ਉਹ ਕੈਪਟਨ ਨੂੰ ਆਪਾਂ ਨੂੰ।
ਹਾਂ ਵੀ ਰਣਵੀਰ, ਕਿਵੇਂ ਲੱਗਿਆ ਵਿਆਹ ਤੈਨੂੰ ਅੱਜ?
ਵਿਆਹ ਵੀਰੇ ਅੱਜ ਬਹੁਤ ਘੈਂਟ ਲੱਗਿਆ, ਬਹੁਤ ਹੀ ਘੈਂਟ। ਦੇਖੋ ਅਸੀਂ ਤੁਸੀਂ ਮਾਹੌਲ ਦੇਖੋ, ਬਹੁਤ ਸੋਹਣਾ,
ਬਾਈ ਸਵਾਦ ਆ ਗਿਆ ਵਿਆਹ ਦੇ ਵਿੱਚ।
ਪੂਰਾ ਨਜ਼ਾਰਾ ਵੀਰੇ, ਪੂਰਾ ਸਵਾਦ ਆਇਆ
ਬੱਕਰੇ ਦੀਆਂ ਲੱਤਾਂ ਸਵਾਦ ਸੀਗੀਆਂ,
ਪੂਰਾ ਵੀਰੇ, ਐਨ ਐਨ ਪੂਰਾ ਸਿਰੇ ਦੀ ਕੰਮ।
ਪਰ ਉਹ ਗੱਲ ਵੱਖਰੀ ਆ, ਬੱਕਰਾ ਸਾਲਾ ਵੈਜ ਸੀ ਅੱਜ।
ਨਾਨ ਵੈਜ ਵੀਰੇ ਉੱਧਰ ਚੱਲ ਰਿਹਾ ਆਪਣਾ ਗ੍ਰੈਂਡ ਜਿਹੜੀ ਇਹ ਜਾਣਾ ਤੁਸੀਂ।
ਹਾਂ, ਪ੍ਰੋਗਰਾਮ ਬਹੁਤ ਨੇ ਸਾਨੂੰ ਬਾਈ।
ਪ੍ਰੋਗਰਾਮ 3 ਤੇ ਅੱਜ ਜੀ ਸਵੇਰ ਦੇ।
ਇੱਕ ਭਗਤ ਆਇਆ ਏ, ਇੱਕ ਦੀ ਟਰਾਲੀ ਲਾ ਕੇ ਆਇਆ, ਇੱਕ ਖਾ ਰਿਹਾ, ਇਹਦੀ ਟਰਾਲੀ 2 ਘੰਟੇ ਤੱਕ ਫੇਰ ਲਾਹਾਂਗੇ।
ਹਾਂ, ਇੱਕ ਦੀ ਲੱਗ ਗਿਆ, ਫੇਰ ਲਾਵਾਂਗੇ। ਆਹ ਦੇਖੋ ਤੁਸੀਂ ਕਿੰਨੀ ਘੈਂਟ ਦੇਖੋ ਜੀ, ਜਿਵੇਂ ਰਾਜਸਥਾਨ ਵਾਲਾ ਉਹ ਹੁੰਦਾ ਟੱਚ। ਜੇ ਜਿਹਨੇ ਮਤਲਬ ਥੱਕ ਤੁੱਕ ਵੀ ਗਿਆ ਖਾ ਪੀ ਕੇ ਇੱਥੇ ਅੱਧਾ ਘੰਟਾ 2 ਘੰਟੇ ਆਰਾਮ ਵੀ ਕਰ ਸਕਦਾ। ਬਾਕੀ ਤੁਹਾਨੂੰ ਅੰਦਰ ਪੈਲਸ ਦਿਖਾਉਂਦੇ।
ਕੱਲਾ ਆਰਾਮ ਹੀ ਕਰਨਾ, ਹੋਰ ਕੁਝ ਨਹੀਂ ਕਰਨਾ।
ਹਾਂ, ਆਰਾਮ ਹੀ ਕਰਨਾ। ਵਿਊ ਬਹੁਤ ਸੋਹਣਾ ਦੇਖੋ ਅਸੀਂ ਤੁਸੀਂ। ਕਿਸੇ ਨੇ ਵੀ ਪ੍ਰੋਗਰਾਮ ਕਰਨਾ ਹੋਵੇ, ਗੁਲਸ਼ਾਨ ਨੀਚੇ ਦਿੱਤੇ ਨੰਬਰ ਦੇ ਦੂਗਾ, ਉਹਦੇ ਸੰਪਰਕ ਕਰ ਲਿਓ।
ਹਾਂ, ਇਹਨਾਂ ਨਾਲ ਸੰਪਰਕ ਕਰ ਲਿਓ, ਵਿਆਹ ਤੁਹਾਨੂੰ ਪੂਰਾ।
ਹਾਂ ਲਓ ਵੀ ਹੁਣ ਅਸੀਂ ਚੱਕਣ ਲੱਗਾ ਪਲੇਟ, ਪਲੇਟ ਦੇ ਦਿਓ ਵੀਰੇ।
ਲੈ ਵੀ ਪਹਿਲਾਂ ਪੇਟ ਫੜ
ਆਹ ਦੇਖੋ ਭਾਈ ਨੂੰ ਬੋਲੋ।
ਫੜਾ ਦੋ, ਚੱਕ ਚੱਕ ਚੱਕ।
ਯਾਰ ਵੀਰੇ ਮੈਂ ਪਹਿਲਾਂ ਹੀ 2-3 ਖਾ ਲਏ, ਤੁਸੀਂ ਵੀਰੇ ਲਓ ਪਲੇਟ।
ਬਸ ਇੱਕ ਚ ਹੀ ਖਾ ਲਾਂਗੇ ਭਾਈ ਭਾਈ, ਇੱਕ ਚ ਹੀ ਪਾ ਲਾਂਗੇ।
ਹਾਂ ਘੰਟੇ ਆਹ ਤਰ੍ਹਾਂ ਥੋੜਾ ਜਿਹਾ ਪਾਪੜ ਦੇਖੋ ਧਰਨਾ, ਤੁਸੀਂ ਵੀ ਖਾ ਲਓ।
ਕਰ ਲੈ ਇੱਕ ਅੱਧਾ।
ਪਿਆਜ਼ ਪਿਆਜ਼ ਬਈ ਪਿਆਜ਼,
ਬਈ ਬਲੌਗ ਸਾਡਾ ਪਹਿਲਾਂ ਹੀ ਹੈ, ਜਿਹੋ ਜਿਹਾ ਬਣੂ ਦੇਖ ਲਿਓ।
ਆਪਣਾ ਪਿਆਜ਼ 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 ਵੀ ਥੋੜੇ ਤਾਂ ਹੈਗੀ ਪਕਾਈ ਉਹ।
ਹੈਗੀ ਭਗਾਈ ਵਾ।
ਆਹ ਦੇਖ ਲਓ ਵੀਰੇ, ਆਹ ਤਾਂ ਅਸੀਂ ਦੇਖੀ ਨਹੀਂ ਕਦੇ ਏਡੇ ਏਡੇ ਸ਼ਿਮਲਾ ਮਿਰਚ ਐਡੀ ਤਾਂ ਨਹੀਂ ਦੇਖੀ। ਇਹ ਮੇਲ ਹੈਗਾ ਫੀਮੇਲ ਹੈ ਨਹੀਂ ਪਤਾ ਵੀਰੇ। ਆਹ ਵੀ ਤਰ ਲਈ ਜੀ, ਕਹਿੰਦੇ ਔਲੇ ਦਾ ਖਾਦਾ ਸਿਆਣੇ ਦਾ ਬਾਅਦ ਚੋਂ ਕਹਿੰਦੇ ਕੰਮ ਆਉਂਦਾ, ਔਲੇ ਦਾ ਖਾਦਾ ਇਹ ਤਾਂ ਮੰਨੀ ਨਹੀਂ, ਅਸੀਂ ਕਦੇ ਨਹੀਂ ਮੰਨੀ।
ਹਾਂ, ਪਰ ਉਹ ਗੱਲ ਵੱਖਰੀ ਸੀ, ਸਿਆਣੇ ਦੀ ਕਦੇ ਮੰਨੀ ਨਹੀਂ।
ਆਹ ਡਰਾਈਡ ਫਰੂਟ ਚਾਟ ਜੀ, ਆਹ ਤਾਂ ਕਿਹੜਾ ਪੁੱਛਦਾ ਜੀ ਮੈਂ ਤੈਨੂੰ ਅਮਰੂਦਾਂ ਨੂੰ, ਖੀਰਿਆਂ ਨੂੰ।
ਹੂੰ।
ਆਹ ਫਰੂਟ ਤਾਂ ਸਭ ਤੋਂ ਸਿਰ ਹਾਂ ਰਾਜਾ, ਹਾਂ ਇਹ ਰਾਜਾ ਸਾਡਾ, ਇਹੀ ਤਬਾਹੀ ਆ।
ਆਹ ਲੈ ਲੈ, ਇਹ ਤਾਂ ਰਾਜਾ ਬਈ, ਇਹਦਾ ਇਹ ਤੋਂ ਬਗੈਰ ਰੋਟੀ ਸਵਾਦ ਹੀ ਲੱਗਦੀ ਹੈਗੀ।
ਇਹਦੇ ਬਾਅਦ ਰੋਟੀਆਂ ਦੇਖ ਸਕਦੇ ਹੋ ਤੁਸੀਂ, ਤੁਸੀਂ ਵੀ ਇਹੀ ਇਹਦੇ ਨਾਲ ਹੀ ਖਾਂਦੇ ਹੋਵੋਗੇ। ਪੂਰੀ ਤੁਹਾਨੂੰ ਬਾਕੀ ਪਲੇਟ ਸਜਾ ਕੇ ਅਸੀਂ ਦਿਖਾਉਂਦੇ ਆ ਸਾਰੀ। ਆਹ ਤੀ ਔਲਾ ਸੀ, ਆਪਾਂ ਕੁਝ ਹੋਰ ਧਰਨੇ ਚਾਰ। ਹਾਂ ਹੁਣ ਮੇਨ ਕੋਰਸ ਤੇ ਚਲੋ। ਉਹ ਲੈ ਲਈ ਨਾ ਪਲੇਟਾਂ, ਕੌਲੀ ਲਈ, ਕੌਲੀਆਂ ਦੇ
ਕੌਲੀ ਦਾ। ਚਲੋ ਹੁਣ ਅਸੀਂ ਰੋਟੀ ਪਾ ਲਈਏ ਪਹਿਲਾਂ, ਫਿਰ ਤੁਹਾਡੇ ਨਾਲ ਫੇਰ ਕਰਦੇ ਆਂ ਗੱਲ।
ਹਾਂ ਲਓ ਵੀਰੇ, ਫਿਰ ਹੁਣ ਅਸੀਂ ਹੁਣ ਟੇਬਲ ਆਪਣਾ ਤਿਆਰ ਕਰ ਲਿਆ।
ਲਓ ਜੀ, ਆ ਲੈ ਲੈ।
ਆਈਟਮਾਂ ਤਾਂ ਬਹੁਤ ਨੇ, ਅਸੀਂ ਬ੍ਰੈਡ ਤਾਂ ਤਿਆਰ ਕਰ ਲਈ ਸਾਰੀ। ਆਹ ਦੇਖੋ ਤੁਸੀਂ ਦੇਖ ਸਕਦੇ ਹੋ,
ਰਣਵੀਰ ਨੇ ਲਈ ਆ ਦਾਲ, ਇਹ ਕਹਿੰਦਾ ਵੀ ਮੇਰਾ ਦਾਲ ਬਿਨਾਂ ਸਰਦਾ ਨਹੀਂ।
ਦਾਲ ਮੈਂ ਲਈ ਆ। ਹਾਂ ਦਾਲ ਘਰ ਦੀ।
ਤੇ ਅਸੀਂ ਹੋਰ ਵੀ ਬਹੁਤ ਆਈਟਮਾਂ ਲਈਆਂ ਨੇ।
ਹੋਰ ਆਈਟਮਾਂ ਲਾਈਵ ਬਹੁਤ ਚੱਲ ਰਹੀਆਂ ਨੇ ਉਰੇ, ਮਨਚੂਰੀਅਨ ਵਗੈਰਾ ਸਾਰਾ ਪਿੱਛੇ।
ਹਾਂ, ਬਾਕੀ ਦਿਖਾਉਂਦੇ ਆ ਤੁਹਾਨੂੰ ਪਾਸਤਾ ਪੋਸਤਾ ਦੀ ਵੀਡੀਓ ਦਿਖਾਉਂਦੇ ਆ ਬਾਅਦ ਚੋਂ।
ਬਾਕੀ ਤੁਹਾਨੂੰ ਬਸ। ਹਾਂ ਓ ਯਾਰ ਤੀਜੀ ਵਾਰੀ ਰੋਟੀ ਖਵਾ ਦੀ ਗੁਲਸ਼ਾਨ ਤੈਨੇ ਯਾਰ, ਉਹੀ ਤੇਰੀ ਗੱਲ ਫਤਿਹ।
ਰੋਟੀ ਵਾਲਾ ਤਾਂ ਹੁਣ ਸਾਡਾ ਹੈਗਾ ਕੰਮ ਫਤਿਹ।
ਹਾਂ ਹੁਣ ਅਸੀਂ ਮੜਿਆ ਲਾਈਵ ਪਾਸਤਾ ਮੜੇ ਆ ਦੂਜਾ ਵਿਆਹ ਹਲੇ ਸ਼ਾਮ ਦਾ ਇੱਕ ਜਾਗੋ ਦਾ ਪ੍ਰੋਗਰਾਮ ਵੀ ਗੁਲਸ਼ਾਨ ਨੂੰ ਲੈ ਕੇ ਆਣਾ।
ਚਲੋ ਹੁਣ ਮਿਲਦੇ ਆ ਲਾਈਵ ਪਾਸਤਾ ਦੀ ਵੀਡੀਓ ਤੇ। ਵਿਆਹ ਬਹੁਤ ਖਾਣੇ ਨੇ ਅਸੀਂ ਅੱਜ, ਇਹ ਦੂਜਾ ਵਿਆਹ। ਹਾਂ ਹਾਂ, ਇਹ
ਮੜੀ ਥੋੜੀ ਜਿਹੀ ਜਗ੍ਹਾ ਰੱਖ ਲਈ ਬਾ ਪੇਟ 'ਚ ਥੋੜੀ ਜੀ ਨਾ ਬਾ 11 ਵਜੇ ਤੱਕ ਨਾ ਨਾ ਪੈਕਣੀ ਰੋਟੀ ਨਾ ਚਿਕਨ ਚੁਕਨ ਮਤਲਬ ਮੱਛੀ ਵਗੈਰਾ।
ਬਸ ਪੈਗ ਵਾਲੀ ਕਿ ਰੋਟੀ ਵਾਲੀ?
ਇਹ ਆਪਾਂ ਨੂੰ ਸਾਨੂੰ ਤਾਂ ਐਂ ਦੀ ਵੀ ਇਹ ਬਈ ਵੀ ਸਾਰਾ ਕੁਝ ਹੋਊਗਾ ਜਿਹੜੇ ਹਿਸਾਬ ਨਾਲ ਪੈਲਸ ਸੀ, ਪਰ ਸਾਡੇ ਨਾਲ ਅੱਜ ਧੋਖਾ ਕਲੋਲ ਹੋ ਗਈ।
ਹਾਂ, ਕਲੋਲ ਹੋ ਗਈ।
ਹੋਰ ਹੁਣ ਤਾਂ ਜਲ ਆ ਸਾਡੇ ਹੱਥ 'ਚ ਗੱਲਾਂ, ਜਲ ਜਲ ਨੂੰ ਪਤਾ ਵੀਰੇ।
ਪਹਿਲੇ ਜਿਹਦੇ ਮੂੰਹ ਨੂੰ ਸਾਲਾ ਮਾਸ ਲੱਗਿਆ ਉਹਨੂੰ।
ਸ਼ੇਰ ਨੂੰ ਪੁੱਛੋ ਵੀ ਸ਼ੇਰ ਨੂੰ ਪੁੱਛੋ।
ਆਹ ਹਾ ਹਾ ਆਈਟਮ ਦੇਖੋ ਯਾਰ।
ਆਹ ਦੇਖੋ, ਆਹ ਚੀਜ਼ਾਂ ਆਹ ਲਾ ਕੇ ਲੈ ਕੇ ਆਣਾ ਪਾਣੀ।
ਚਲੋ ਮਿਲਦੇ ਆ ਅੱਗੇ ਵੀਡੀਓ 'ਚ।
ਮਿਲਦੇ ਹਾਂ।
ਪਿੰਡ ਪਿੰਡ ਬੇਬੇ ਕਹਿੰਦੀ ਹੁੰਦੀ ਆ ਚੱਕ ਕੌਲਾ ਡੱਫ ਲਾ ਚਾਹ, ਇੱਥੇ ਮੈਂ ਤੇ ਕੱਪਾਂ 'ਚ ਕੌਫੀਆਂ ਪੀਂਦੇ ਆ, ਕੌਫੀਆਂ।
ਦੇਖੋ ਵੀਰੇ ਕੇਸ ਵੀਰੇ, ਇੱਕ ਇੱਕ ਹੋਰ ਕੰਮ ਖਰਾਬ ਹੋ ਗਿਆ। ਇਹ ਚ ਵੀਰੇ ਯਾਰ ਵੈਜੇ ਵੈਜ ਦੇ ਨਾਲ ਨਾਲ ਪੈਗ ਵੀ ਨਹੀਂ ਹੈਗਾ। ਇਹ ਤਾਂ ਕਰਦੀ ਆ ਸਾਨੂੰ ਤਾਂ ਐਂ ਵੀਰੇ ਕਰਨਗੇ, ਪਰ ਬੰਦੇ ਰਾਧਾ ਸੁਆਮੀ ਨਿਕਲੇ। ਮੁੱਦਾ ਨਾ
ਰਾਧਾ ਸਵਾਮੀ ਦਾ ਫਿਰ ਵੀ ਠੀਕ ਆ, ਕਹਿੰਦਾ ਮਜੀਠੀਆ ਨਾਲ ਤਾਂ ਨੀ ਯਾਰੀ ਇਹਨਾਂ ਦੀ, ਕਹਿੰਦਾ ਕਾਲਾ ਮਾਲ ਕਮਾਈ ਜਾਣ।
ਹਾਂ ਮਜੀਠੀਏ ਨਾਲ
ਸਾਡੀ ਬੇਨਤੀ ਆ ਬਈ ਵਿਆਹ ਵਾਲਿਆਂ ਨੂੰ ਵੀ ਵਿਆਹ ਦੇ ਵਿੱਚ ਨਾ ਦਾਰੂ ਜ਼ਰੂਰ ਰੱਖਿਆ ਕਰੋ। ਦੇਖ ਲਓ ਮਾਸਾ ਮੂੰਹ ਉੱਡਿਆ ਪਿਆ, ਉਹ ਫਿਰਦਾ ਕੰਧਾਂ 'ਚ ਵੱਜਦਾ।
ਮੂੰਹ ਉੱਡਿਆ ਹੋਇਆ, ਹੋਰ ਗੁੱਸੇ ਨਾਲ ਜਾ ਰਿਹਾ ਮਾਸੜ, ਹੋਰ ਮਾਸੜ
ਵਿਆਹ 'ਚ ਨਾ ਇੱਕ ਜ਼ਰੂਰੀ ਆ, ਕੁਛ ਹੋਵੇ ਨਾ ਹੋਵੇ ਪੈਗ ਜ਼ਰੂਰ ਦੇ ਦਿਆ ਕਰੋ।
ਜ਼ਰੂਰੀ ਹੋ ਪੈਗ ਜ਼ਰੂਰ ਰੱਖਿਆ ਕਰੋ।
ਦੇਖ ਲਓ ਕੰਧਾਂ 'ਚ ਵੱਜਦਾ ਫਿਰਦਾ ਵਿਚਾਰਾ, ਮੂੰਹ ਉੱਡਿਆ ਪਿਆ, ਰੌਣਕ ਹੀ ਨਹੀਂ ਹੈਗੀ ਮੂੰਹ ਤੇ।
ਹੋਰ ਕੰਧਾਂ 'ਚ ਵੱਜਦਾ ਫਿਰਦਾ ਵਾ ਮੁੰਡੇ ਦਾ ਮਾਸੜ ਆ। ਐ ਨਹੀਂ ਪਤਾ ਹੁਣ ਗੱਡੀ 'ਚ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ। ਆਪਣਾ ਤਾਂ ਘਰ ਦਾ ਵਿਆਹ, ਆਪਾਂ ਤਾਂ ਐਂ ਕਰ ਨਹੀਂ ਸਕਦੇ ਭਾਈ, ਉਹਨੂੰ ਉਹ ਕਰ ਦੋ।
ਹਾਂ
ਕਿ ਆਹ ਚੀਜ਼ਾਂ ਹੋਰ ਨੇ ਯਾਰ। ਆਹ ਦੇਖੋ ਜਲੇਬੀ ਆ, ਪਹਿਲਾਂ ਜਲੇਬੀ ਆ ਲੱਡੂ ਹੁੰਦੇ ਤੇ ਵਿਆਹ 'ਚ।
ਹਾਂ ਹਾਂ
ਆਈਸਕ੍ਰੀਮ ਖਾ ਲਓ, ਆਹ ਹਲਵਾ। ਤੂੰ ਕਹਿੰਦਾ ਮੈਂ ਪਾਸਤਾ ਖਾਣਾ, ਪਾਸਤਾ ਹੁਣ ਤਾਂ ਹੁਣ ਲਾਈਵ ਮੇਕਿੰਗ, ਜਿਹੜੇ ਆਪਣੇ ਦਰਸ਼ਕ ਵੀਰ ਨੇ ਉਹਦਾ ਕੱਲਾ ਦੇਖ ਸਕਦੇ ਨੇ, ਖਾ ਤਾਂ ਨਹੀਂ ਸਕਦਾ।
ਯਾਰ ਪਾਸਤਾ ਖਾ। ਹਾਂ
ਆ ਚੌਮੀਨ ਖਵਾ ਦੇ ਥੋੜੀ ਜਿਹੀ ਉਹਨਾਂ ਨੂੰ, ਜੇ ਚੌਮੀਨ ਖਾਣੇ।
ਹਾਂ
ਆਹ ਦੇਖੋ ਕਿੰਨੀ, ਦੇਖੋ ਤੁਸੀਂ ਆਹ ਜ਼ਰੂਰ ਖਵਾ ਸਕਦੇ ਉਹਨਾਂ ਨੂੰ ਫਰਾਈਡ ਰਾਈਸ।
ਚੱਲ
ਚਲੋ ਵੀਰੇ ਹੁਣ ਤੁਹਾਨੂੰ ਲਾਈਵ ਪਾਸ ਕਰੋ ਵੀਰੇ ਮਾੜਾ ਜਿਹਾ।
ਤੁਹਾਨੂੰ ਪਾਸਤਾ ਖਵਾਉਣਾ।
ਲਓ ਵੀਰੇ ਆਹ ਕਰਨ ਲੱਗਿਆ ਸ਼ੁਰੂਆਤ। ਮੈਂ ਤਾਂ ਪਾਣੀ ਪੀ ਲਿਆ ਪਹਿਲਾਂ, ਮੈਂ ਨਾਲ
ਪਹਿਲਾਂ ਗੱਲ ਤਰ ਕਰ ਲਾ ਕਿਤੇ ਤੜਾ ਫਸ ਜੇ। ਇੱਕ ਤਾਂ ਆ ਪੈਪ ਜਿਹਾ ਨਾ ਤੇਰੇ ਗਲ 'ਚ ਫਸ ਜਾਣਾ ਆਹ ਵਾਲਾ ਏ।
ਲੰਗੂ ਔਰ ਲੰਗੂ ਔਖੇ ਵੀਰੇ। ਆ ਦੇਖੋ ਪੈਪ
ਲੈ ਫਿਰ ਕਰ ਟੇਸਟ ਕਿਵੇਂ ਦੱਸ, ਸ਼ੈਫ ਕਾਮਯਾਬ ਆ ਕਿ ਨਹੀਂ?
ਦੇਖੋ ਵੀਰੇ, ਤੁਹਾਨੂੰ ਕਹਾਂ ਮੈਂ ਖਾਵਾਂ
ਕਾਮਯਾਬ ਆ ਸ਼ੈਫ।
ਪੂਰਾ ਵੀਰੇ ਨੂੰ ਕਰੋ, ਇਹਦੇ ਹੱਥ ਵੜ ਦੋ ਹੁਣ। ਜਿਵੇਂ ਤਾਜ ਮਹਿਲ ਉਹਨਾਂ ਨੇ ਬਣਾਏ ਸੀ, ਹੱਥ ਵੱਢਦੇ ਤੇ ਇਹੀ ਵੱਢ ਦੋ।
ਇਹਦਾ
ਕੱਲਾ ਇਹ ਅਸੀਂ ਉਹ ਖਾ ਸਕਦੇ ਇਕੱਲਾ, ਹੋਰ ਬੰਦਾ ਨਾ ਕੋਈ ਖਾ ਸਕੇ, ਇਹਦੇ ਹੱਥ ਵੱਢ ਦੋ
ਲੱਤਾਂ ਨਹੀਂ ਘਰੇ ਆਉਣ ਜਾਣ ਜੋਗਾ ਰਹਿ ਜੇ।
ਯਾਰ। ਮੈਂ ਇੰਨਾ ਹੈ ਹੀ ਸੋਹਣਾ ਕਿ ਮੈਨੂੰ ਇਹ ਕੈਮਰਾ ਸੋਹਣਾ ਲੈ ਕੇ ਆ ਰਿਹਾ ਜੀ।
ਨਹੀਂ ਤੂੰ ਸੋਹਣਾ ਹੀ ਬਹੁਤ ਆ।
ਆ ਨਹੀਂ, ਆ ਦਿਲ ਸੋਹਣਾ ਹੋਣਾ ਚਾਹੀਦਾ ਬੰਦੇ ਦਾ, ਸ਼ਕਲਾਂ 'ਚ ਕੀ ਰੱਖਿਆ।
ਇਹ ਤਾਂ ਹੈ।
ਹੋਰ ਬਾਕੀ ਸਾਹਿਲ ਇਹ ਬਲੌਗ ਬਹੁਤ ਚੁਭੂਗਾ ਇਹ 'ਚ ਅਸੀਂ, ਕਿਉਂਕਿ ਪਲੇਟਿੰਗ ਵੀ ਸਾਰਾ ਕੁਝ ਕਰਿਆ।
ਚਲੋ ਦੋਸਤੋ ਮਿਲਦੇ ਆ ਕਿਤੇ ਅਗਲੇ। ਇਹ ਸਾਹਿਲ ਦੇ ਇਹ ਗੋਲੀ ਵਾਂਗੂ ਵੱਜਣ ਵਾਲਾ
ਹਾਂ ਹਾਂ, ਗੋਲੀ ਵਾਂਗ ਵੱਜੂਗਾ ਇਹ, ਕਿਉਂਕਿ ਉਹ ਮੁੰਡੇ ਨੇ ਯਾਰ ਸਾਨੂੰ ਨਾ ਕਰਤੀ, ਕਹਿੰਦਾ ਮੈਂ ਨਹੀਂ ਆ ਸਕਦਾ ਵਿਆਹ ਤੇ। ਬਸ ਖੜ ਜਾ, ਤੁਹਾਨੂੰ ਮੈਂ ਦਿਖਾ ਦੇਣਾ ਵੀ ਕੌਲੀਆਂ ਖਤਮ ਕਰ ਦੋ। ਓਏ ਖੜ ਜਾ ਇੱਕ ਮਿੰਟ। ਪਾਸਤਾ ਵੀਰੇ ਆ ਦੇਖੋ ਬਹੁਤ ਸਵਾਦ ਲੱਗਿਆ ਮੈਨੂੰ ਇਹ ਕੌਲੀ ਵੀਰੇ, ਸਾਰਾ ਖਾ ਗਏ ਜੀ, ਕੁਝ ਨਹੀਂ ਛੱਡਿਆ, ਮਾੜਾ ਜਿਹਾ ਰਹਿ ਗਿਆ ਪਿਆਜ਼ ਦਾ।
ਬਹੁਤ ਹੋਇਆ ਜੀ, ਸਾਰਾ ਖਾ ਗਏ ਜੀ ਇਹਦੀ। ਹੁਣ ਨਾ ਐਂਡ ਤੇ ਅਸੀਂ ਮਿੱਠੇ ਕਿ ਨਹੀਂ ਹੋਣ ਲੱਗਿਆ, ਹੁਣ ਗੇੜਾ ਉਧਰ ਦੇਈਏ।
ਮਿੱਠੇ ਨਹੀਂ ਹੋਣ ਲੱਗਿਆ। ਹਾਂ ਜਿਹੜਾ ਵੈਸੇ ਇਹ ਤਾਂ ਜਗ੍ਹਾ ਹੈ ਨਹੀਂ, ਫਿਰ ਦਿੰਨੇ ਆ ਮਿੱਠੇ ਨੂੰ। ਹੁਣ ਪਾਸਤਾ ਖਾ ਕੇ ਹਟੇ ਤੇ ਆ ਫੇਰ ਚੱਕ ਲਈ ਵੀਰੇ, ਸ਼ਾਮ ਤੱਕ ਪਲੇਟਾਂ ਹੀ ਜਾਣਗੀਆਂ ਮੈਨੂੰ ਲੱਗਦਾ।
ਅੱਜ ਨਹੀਂ ਪਲੇਟਾਂ ਛੱਡਦੇ।
ਹਾਂ ਇਹ ਬੀਕਾਨੇਰੀ ਜਲੇਬੀ ਕਿਵੇਂ ਜੀ? ਇਹ ਬੀਕਾਨੇਰ ਤੋਂ ਆਈ ਆ।
ਹਾਂ ਇਹਦੇ ਤੇ ਨਾ ਹੁਣ ਆਹ ਪਊਗਾ, ਕੀ ਕਹਿੰਦੇ ਇਹਨੂੰ, ਰਬੜੀ।
ਅੱਛਾ ਇਹਨੂੰ ਰਬੜੀ ਕਹਿੰਦੇ ਹੁੰਦੇ ਨੇ ਜੀ। ਇਹਦਾ ਮੈਨੂੰ ਲੱਗਦਾ ਦਹੀਂ ਦੀ ਝੱਗ ਜੀ ਲੱਗਦੀ ਹੈ ਜੀ।
ਇਹਨੂੰ ਰਬੜੀ ਕਹਿੰਦੇ ਨੇ ਜੀ।
ਇਹਨੂੰ ਰਬੜੀ ਕਹਿੰਦੇ ਨੇ ਮਹਾਰਾਜ।
ਆ ਤੁਸੀਂ ਗੁਲਾਬ ਜਾਮਣ ਪਾੜ ਕੇ ਦੇਖੋ ਵਿੱਚ ਕੀ ਭਰਤਾ ਹੈ। ਵੀ ਲਵਾਂਗੇ ਅਸੀਂ, ਟਾਇਟ ਹੋ ਗਏ ਹੁਣ ਅਸੀਂ, ਕਿਤੇ ਹੋਰ ਚ ਵੜ ਗਏ ਵੀਰੇ ਵਿਆਹ 'ਚ, ਉੱਥੇ ਤਾਂ ਉਹ ਚੈਨਲ ਨੂੰ ਲਾਈਕ ਕਰਿਓ, ਕਮੈਂਟ ਕਰਿਓ।
ਲਓ ਵੀ ਦੋਸਤੋ, ਸਾਡਾ ਵਿਆਹ ਅਸੀਂ ਵਿਚਾਲੇ ਛੱਡਿਆ ਆ, ਥੋੜਾ ਜਿਹਾ ਐਮਰਜੈਂਸੀ ਪੈ ਗਈ ਸੀ ਇੱਕ। ਐਮਰਜੈਂਸੀ ਵੀ ਕਾਹਦੀ, ਸਾਡੇ ਇੱਕ ਦੋਸਤ ਦਾ ਫੋਨ ਆ ਗਿਆ, ਕਹਿੰਦਾ ਵੀ ਜਲਦੀ ਆਇਓ ਨਾਭੇ ਮਿਲਦੇ ਆ।
ਤੇ ਬਾਕੀ ਸ਼ਾਮ ਨੂੰ ਮਿਲਦੇ ਆ ਤੁਹਾਨੂੰ ਪ੍ਰੋਗਰਾਮ ਤੇ।
ਹਾਂ, ਦੂਜੇ ਤੀਜੇ ਵਿਆਹ 'ਚ ਹੈਟ੍ਰਿਕ ਮਾਰਨੇ ਅੱਜ।
ਹਾਂ, ਤੀਜੇ ਹੈਟ੍ਰਿਕ ਮਾਰਦੇ ਅੱਜ। ਲੋਕ ਕਿਸੇ ਹੋਰ ਕੰਮਾਂ 'ਚ ਹੈਟ੍ਰਿਕ ਮਾਰਦੇ, ਅਸੀਂ ਵਿਆਹ ਦੀ ਹੈਟ੍ਰਿਕ ਮਾਰਦੇ।
ਅਸੀਂ ਵਿਆਹ ਖਾਂਦੇ ਫਿਰ ਰਹੇ ਅੱਜ ਤੀਜਾ ਵਿਆਹ।
ਤੀਜਾ ਵਿਆਹ ਹੈ, ਤੀਜਾ ਤੀਜਾ।
ਵੀਰ ਯਾਰ, ਤੀਜਾ ਘਰ ਤਾਂ ਤੈਨੇ ਦੇਖੇ ਨਹੀਂ, ਚੌਥਾ ਇੱਕ ਇਹਨਾਂ ਦੇ ਵੀ ਜਾਣਾ ਯਾਰ ਸ਼ਾਮ ਨੂੰ।
ਉਹ ਹੋਰ ਇਹਨਾਂ ਦੇ ਵੀ ਜਾਣਾ ਯਾਰ ਸਵੇਰੇ ਸ਼ਾਮ ਨੂੰ। ਓਹੋ, ਜਾਗੋ ਦਾ ਅੱਜ ਆਪਣੇ ਕੋਲ ਜਗ੍ਹਾ ਹੈਗੀ ਹੁਣ।
ਓਹੋ ਯਾਰ, ਇਹਨਾਂ ਦਾ ਵੀ ਪ੍ਰੋਗਰਾਮ ਆ।
ਚੱਲ ਮਾੜੇ ਸੈਰ ਕਰ ਲੈਨੇ ਪਾਰਕ 'ਚ।
ਚੱਲ ਐਂ ਯਾਰ, ਹਾਂ, ਗੇੜਾ ਗੂੜਾ ਮਾਰਿਆ ਨੇ ਮੁੜ ਜਾਣਾ।
ਹਾਂ, ਥੋੜੇ ਜਿਮ ਜਾਏ ਉਹਨੇ ਨਹੀਂ, ਮਾੜੇ ਐਕਸਰਸਾਈਜ਼ ਹਾਜ਼ਮ ਹੋ ਜਾਊਗਾ ਚੀਜ਼ਾਂ ਸਾਰੀਆਂ ਆਈਟਮਾਂ।
ਹਾਂ ਹਾਂ, ਫੇਰ ਆਉਣਾ ਮੁੜ ਕੇ ਨਾਲੇ।
ਫੇਰ ਆਉਣੇ ਆ, ਦਿਖਾਉਣੇ ਮੁੜ ਕੇ।